ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੁਲਾਈ ਮਹੀਨੇ ਦੀ ਪੈਨਸ਼ਨਾਂ ਪਾਉਣ ਦਾ ਕੰਮ ਜਿਹੜਾ ਆ ਵੱਡੇ ਪੱਧਰ 'ਤੇ ਜਾਰੀ ਆ। ਪਿਛਲੇ 2-3 ਦਿਨਾਂ ਤੋਂ ਜਿਹੜੀਆਂ ਪੈਨਸ਼ਨਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਬਿੱਲ ਪਾਸ ਹੋ ਗਏ ਸੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਅਤੇ ਹੁਣ ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਕੱਲ੍ਹ ਵੀ ਜਾਰੀ ਹੋ ਗਈਆਂ ਸੀ, ਪਰਸੋਂ ਵੀ ਜਾਰੀ ਹੋਈਆਂ ਸੀ। ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਤਾਂ ਹੋ ਚੁੱਕੀਆਂ ਨੇ, ਆਪਾਂ ਉਹਦੀ ਗੱਲ ਨਹੀਂ ਕਰਾਂਗੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਅੱਜ ਪੈਨਸ਼ਨਾਂ ਜਾਰੀ ਹੋਈਆਂ ਨੇ, ਆਪਾਂ ਉਹਦੀ ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਜਿਹੜਾ ਹੈਗਾ ਜੀ, ਸਭ ਤੋਂ ਪਹਿਲਾਂ ਜੇਕਰ ਆਪਾਂ ਦੇਖਦੇ ਹਾਂ ਤੇ ਸ੍ਰੀ ਮੁਕਤਸਰ ਸਾਹਿਬ ਔਰ ਬਠਿੰਡਾ ਅਤੇ ਫਰੀਦਕੋਟ, ਤਿੰਨਾਂ ਜ਼ਿਲ੍ਹਿਆਂ ਦੀ ਪੈਨਸ਼ਨ ਹੈ ਜਿਹੜੀ ਅੱਜ ਜਾਰੀ ਕੀਤੀ ਜਾ ਚੁੱਕੀ ਹੈ। budhapa pension, handicap pension ਔਰ ਵਿਧਵਾ ਪੈਨਸ਼ਨ, ਜਿਹਨਾਂ ਭੈਣਾਂ ਦੀ ਵਿਧਵਾ ਪੈਨਸ਼ਨ ਲੱਗੀ ਆ, ਉਹਨਾਂ ਦੀ ਵੀ 1500 ਰੁਪਈਆ ਪੈਨਸ਼ਨ ਜਿਹੜੀ ਆ ਜਾਰੀ ਕੀਤੀ ਜਾ ਚੁੱਕੀ ਹੈ। ਸੋ ਇਹਨਾਂ ਤਿੰਨ ਜ਼ਿਲ੍ਹਿਆਂ ਦੇ, ਇਹ ਤਿੰਨੋਂ ਨਵੇਂ ਜ਼ਿਲ੍ਹੇ ਆ ਜਿੱਥੇ ਕੱਲ੍ਹ ਪੈਨਸ਼ਨਾਂ ਜਾਰੀ ਨਹੀਂ ਹੋਈਆਂ ਸੀ, ਅੱਜ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸ਼ਨੀਵਾਰ ਨੂੰ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਸੀ। ਸੋ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਨਵਾਂ ਸ਼ਹਿਰ ਰਹਿ ਗਿਆ ਜੀ, ਮੋਹਾਲੀ ਰਹਿ ਗਿਆ, ਹੁਸ਼ਿਆਰਪੁਰ ਰਹਿ ਗਿਆ ਔਰ ਸਾਡੇ ਅਨੁਮਾਨ ਮੁਤਾਬਕ ਜਿਹੜਾ ਪਠਾਨਕੋਟ ਜ਼ਿਲ੍ਹਾ ਵੀ ਹਾਲੇ ਰਹਿੰਦਾ। ਔਰ ਇੱਧਰ ਆਪਾਂ ਜਲੰਧਰ ਜ਼ਿਲ੍ਹੇ ਦੀ ਵੀ ਗੱਲ ਕਰੀਏ, ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਕੁਛ ਲਾਭਪਾਤਰੀਆਂ ਦੇ ਮੈਸੇਜ ਆ ਰਹੇ ਨੇ ਕਿ ਸਾਨੂੰ ਪੈਨਸ਼ਨ ਨਹੀਂ ਪਈ ਹੈ। ਅਤੇ ਆਪਣਾ ਇਸ ਤੋਂ ਇਲਾਵਾ ਜੀ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੇ ਸਾਨੂੰ ਸਰੋਤੇ ਸੁਣ ਰਹੇ ਨੇ, ਸਾਨੂੰ ਉਰੇ ਕਨਫਰਮ ਕਰ ਦੇਣ ਕਿ ਉਹਨਾਂ ਦੀ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ। ਸਾਨੂੰ ਇੱਥੋਂ ਕੋਈ ਅਪਡੇਟ ਨਹੀਂ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ, ਕਿਉਂਕਿ ਉੱਥੋਂ ਸਾਨੂੰ ਕੋਈ ਸੂਚਨਾ ਇੱਦਾਂ ਦੀ ਆ ਨਹੀਂ ਰਹੀ ਕਿ ਉੱਥੇ ਜਾਰੀ ਹੋਈ ਆ ਪੈਨਸ਼ਨ। ਇਸ ਤੋਂ ਇਲਾਵਾ ਫਿਰੋਜ਼ਪੁਰ ਜ਼ਿਲ੍ਹਾ ਰਹਿੰਦਾ ਜੀ, ਉੱਥੇ ਵੀ ਪੈਨਸ਼ਨ ਜਿਹੜੀ ਅਗਲੇ 1-2 ਦਿਨਾਂ ਦੇ ਵਿੱਚ ਜਾਰੀ ਕੀਤੀ ਜਾਏਗੀ। ਇਸ ਤੋਂ ਇਲਾਵਾ ਜੇਕਰ ਜ਼ਿਲ੍ਹਾ ਕੋਈ ਰਹਿ ਗਿਆ ਜੀ, ਉੱਥੇ ਵੀ ਅਗਲੇ 2 ਦਿਨ, ਕਿਉਂਕਿ ਵਰਕਿੰਗ ਡੇ ਨੇ, ਅੱਜ ਸੋਮਵਾਰ ਦਾ ਦਿਨ ਹੈ, ਮੰਗਲਵਾਰ, ਬੁੱਧਵਾਰ ਤੱਕ ਪੈਨਸ਼ਨਾਂ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ। ਸੋ ਅਗਲੇ 2 ਦਿਨਾਂ ਦੇ ਵਿੱਚ ਜਿੱਥੇ ਕਿਤੇ ਪੈਨਸ਼ਨ ਨਹੀਂ ਪਈ ਹੈ ਜੀ, 2 ਦਿਨਾਂ ਦੇ ਅੰਦਰ ਅੰਦਰ ਤੁਹਾਡੀਆਂ ਪੈਨਸ਼ਨਾਂ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਣਗੀਆਂ। ਭਾਵੇਂ ਤੁਸੀਂ ਹੈਂਡੀਕੈਪ ਵਰਗ ਤੋਂ ਹੋ, ਭਾਵੇਂ ਤੁਸੀਂ budhapa pension ਵਾਲੇ ਲਾਭਪਾਤਰੀ ਹੋ ਜੀ, ਭਾਵੇਂ ਤੁਸੀਂ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨ ਲੱਗੀ ਹੈ, ਅਤੇ ਉਹਨਾਂ ਭੈਣਾਂ ਦੀ ਵੀ ਪੈਨਸ਼ਨ ਹੈ ਜਿਹੜੀ 1500 ਰੁਪਈਆ ਜਾਰੀ ਕੀਤੀ ਜਾਣੀ ਹੈ। ਸੋ ਇੱਥੇ 2500 ਵਾਲੀ ਗੱਲ ਨਹੀਂ ਕਰਨੀ ਜੀ, 2500 ਪੈਨਸ਼ਨ ਹਾਲੇ ਨਹੀਂ ਹੋਈ ਆ, ਨਾ ਕੋਈ ਸਰਕੂਲਰ ਆਇਆ, ਅਤੇ 1500 ਰੁਪਈਆ ਪੈਨਸ਼ਨ ਸਰਕਾਰ ਵੱਲੋਂ ਪਾਈ ਜਾ ਰਹੀ ਹੈ ਅਤੇ ਅਗਲੇ 2-3 ਦਿਨਾਂ ਤੱਕ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਕੀਤੀਆਂ ਜਾਣਗੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਕੋਈ ਤੁਹਾਡੇ ਕੋਈ ਕੁਐਸਚਨ, ਸਵਾਲ ਨੇ, ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਨੂੰ ਜਵਾਬ ਦਿੱਤੇ ਜਾਣਗੇ। ਧੰਨਵਾਦ।